PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਗੁਰੂ ਕਲਗੀਧਰ ਫਾਊਂਡੇਸ਼ਨ ਰਜਿਸਟਰਡ ਪਿੰਡ ਫੱਜੂਪੁਰ ਲੇਹਲ, ਫਤਿਹ ਨੰਗਲ ਧਾਰੀਵਾਲ ਅਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਨੂੰ ਸਮਰਪਿਤ 17ਵਾਂ ਸਾਲਾਨਾ ਚਾਰ ਰੋਜ਼ਾ ਗੁਰਮਤਿ ਸਮਾਗਮ ਦੀ ਆਰੰਭਤਾ ਹੋਈ, ਜਿਸ ਤਹਿਤ ਗੁਰਦੁਆਰਾ ਸਿੰਘ ਸਭਾ ਫੱਜੂਪੁਰ ਤੋਂ ਅਰਦਾਸ ਕਰਨ ਅਤੇ ਪਵਿੱਤਰ ਹੁਕਮਨਾਮਾ ਲੈ ਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਗੁਰਦੁਆਰਾ ਪਿੰਡ ਫੱਜੂਪੁਰ ਤੋਂ ਆਰੰਭ ਹੋ ਕੇ ਪਿੰਡ ਲੇਹਲ, ਬਿਧੀਪੁਰ, ਬੜੋਏ, ਜਫਰਵਾਲ ਤੋਂ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਨਤਮਸਤਕ ਹੋਣ ਉਪਰੰਤ ਪਿੰਡ ਅਹਿਮਦਾਬਾਦ ਦੀਨਪੁਰੋਂ ਹੋ ਕੇ ਆਰੰਭਕ ਸਥਾਨ ਤੇ ਸਮਾਪਤ ਹੋਇਆ। ਥਾਂ ਥਾਂ ਤੇ ਪਿੰਡਾਂ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਦੇ ਹੋਏ ਵੰਨ ਸੁਵੰਨੇ ਪਕਵਾਨਾਂ ਦੇ ਲੰਗਰ ਲਗਾਏ ਗਏ। ਨਗਰ ਕੀਰਤਨ ਦੌਰਾਨ ਵੱਖ-ਵੱਖ ਜਥਿਆਂ ਵੱਲੋਂ ਇਲਾਹੀ ਬਾਣੀ ਦੇ ਕੀਰਤਨ ਕੀਤਾ ਅਤੇ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਦੇ ਮੁੱਖ ਸੇਵਾਦਾਰ ਪ੍ਰਦੀਪ ਸਿੰਘ ਸੇਵਕ ਸਮੇਤ ਗੱਤਕੇ ਜਥੇ ਨੇ ਗੱਤਕੇ ਦੇ ਜੌਹਰ ਦਿਖਾਏ, ਜਦ ਕਿ ਨਿਹੰਗ ਸਿੰਘਾਂ ਨੇ ਘੋੜਸਵਾਰ ਹੋ ਕੇ ਨਗਰ ਕੀਰਤਨ ਦੀ ਸ਼ੋਭਾ ਵਧਾਈ। ਬਾਬਾ ਅਜੇ ਸਿੰਘ ਖਾਲਸਾ ਕਾਲਜ ਗੁਰਦਾਸ ਨੰਗਲ ਦੇ ਬੈਂਡ ਦੇ ਵਿਦਿਆਰਥੀਆਂ ਵੱਲੋਂ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਭਾਈ ਪੁਰਸ਼ੋਤਮ ਸਿੰਘ ਫੌਜੀ, ਮਾਸਟਰ ਗੁਰਦੇਵ ਸਿੰਘ, ਨਰਿੰਦਰਜੀਤ ਸਿੰਘ, ਪੰਕਜ ਸਿੰਘ ਲੇਹਲ, ਸ਼ਮਸ਼ੇਰ ਸਿੰਘ ਲੇਹਲ ਨੇ ਦੱਸਿਆ ਕਿ 11 ਅਪ੍ਰੈਲ ਸਵੇਰੇ 10 ਵਜੇ ਗੁਰਬਾਣੀ ਕੰਠ ਮੁਕਾਬਲੇ ਅਤੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ ਹੋਣਗੇ। 12 ਅਪ੍ਰੈਲ ਨੂੰ ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ ਕੀਰਤਨ ਕਰਨਗੇ, ਜਦ ਕਿ 13 ਅਪ੍ਰੈਲ ਨੂੰ ਬੀਬੀ ਕੁਲਵਿੰਦਰ ਕੌਰ, ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਕਥਾਵਾਚਕ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਬਲਦੇਵ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਾਲੇ ਇਲਾਹੀ ਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਬਾਣੀ ਅਤੇ ਬਾਣੀ ਨਾਲ ਜੁੜਨ ਲਈ ਪ੍ਰੇਰਿਤ ਕਰਨਗੇ, ਜਦ ਕਿ ਸਟੇਜ ਸੈਕਟਰੀ ਦੀ ਭੂਮਿਕਾ ਭਾਈ ਜਗਰੂਪ ਸਿੰਘ ਜੀ ਕਲਿਆਣਪੁਰ ਪ੍ਰਚਾਰਕ ਐਸਜੀਪੀਸੀ ਨਿਭਾਉਣਗੇ। ਸੰਗਤਾਂ ਨੂੰ ਸਮਾਗਮ ਦੌਰਾਨ ਪਰਿਵਾਰਾਂ ਸਮੇਤ ਸ਼ਮੂਲੀਅਤ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। ਇਸ ਮੌਕੇ ਤੇ ਡਾਕਟਰ ਜਰਨੈਲ ਸਿੰਘ, ਰਣਧੀਰ ਸਿੰਘ, ਇਕਬਾਲ ਸਿੰਘ ਲੱਕੀ, ਡਾਕਟਰ ਰਾਣਾ ਲੇਹਲ, ਮੱਖਣ ਲੇਹਲ, ਪ੍ਰਭਜੋਤ ਸਿੰਘ ਰਾਜਾ ਫੱਜੂਪੁਰ, ਹਰਪ੍ਰੀਤ ਸਿੰਘ ਸੰਧੂ, ਅਮਰੀਕ ਸਿੰਘ ਲੇਹਲ, ਪ੍ਰਿਥਵੀਪਾਲ ਸਿੰਘ, ਪਲਵਿੰਦਰ ਸਿੰਘ ਵਿੱਕੀ, ਡਾਕਟਰ ਬਿਕਰਮਜੀਤ ਸਿੰਘ, ਸਿਮਰਪ੍ਰੀਤ ਸਿੰਘ, ਗੁਰਨਾਮ ਸਿੰਘ ਤੋਂ ਇਲਾਵਾ ਵੱਡੀ ਤਾਦਾਦ 'ਚ ਸੰਗਤਾਂ ਨੇ ਹਾਜ਼ਰੀ ਭਰੀ। ਨਗਰ ਕੀਰਤਨ ਦੌਰਾਨ ਬਿਰਧ ਆਸ਼ਰਮ ਲੇਹਲ ਦੇ ਮੁੱਖ ਸੇਵਾਦਾਰ ਪੰਕਜ ਸਿੰਘ ਲੇਹਲ ਅਤੇ ਪੱਤਰਕਾਰ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਇੰਦਰਜੀਤ ਨੂੰ ਸਰੋਪਾਓ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਚੋਲੇ ਪਾਏ ਕੇਸਰੀ ਨੀਲੇ ਦਸਤਾਰੇ, ਹੱਥਾਂ ਦੇ ਵਿੱਚ ਸ਼ੋਭਦੇ ਖੰਡੇ ਦੋ ਧਾਰੇ। ਬਾਣੀ ਪੜ੍ਹਦੇ ਆਉਣ ਗੁਰੂ ਦੇ ਪੰਜ ਪਿਆਰੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਸੀਸ ਨਿਵਾਈਏ।
ਬੋਲੇ ਸੋ ਨਿਹਾਲ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ। ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ। ਸਤਿਗੁਰੂ ਦੇ ਚਰਨੀਂ ਜੀ ਮਨ ਚਿਤ ਲਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ, ਨਰਸਿੰਘੇ ਪਏ ਗੂੰਜਦੇ ਵੱਜਦਾ ਨਗਾਰਾ। ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ, ਨਰਸਿੰਘੇ ਪਏ ਗੂੰਜਦੇ ਵੱਜਦਾ ਨਗਾਰਾ। ਮੌਕਾ ਵਡਭਾਗਾ ਹੈ ਕਿਤੇ ਖੁੰਝ ਨਾ ਜਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ ਗੁਰੂ ਕਲਗੀਧਰ ਫਾਊਂਡੇਸ਼ਨ ਦੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਸਹਿਯੋਗ ਨਾਲ। ਤੇ ਅੱਜ ਸੰਗਤਾਂ ਸਹਿਯੋਗ ਨਾਲ ਆਪਾਂ ਨਗਰ ਕੀਰਤਨ ਕੱਢਦੇ ਪਏ ਆ ਪਿੰਡ ਫੱਜੂਪੁਰ ਤੋਂ। ਇਸ ਤੋਂ ਬਾਅਦ ਲੇਹਲ, ਬਰੋਇਆ, ਬਿਧੀਪੁਰ ਵਾਇਆ ਬਾਈਪਾਸ ਹੋ ਕੇ ਬੁਰਜ ਸਾਹਿਬ ਗੁਰਦੁਆਰਾ ਤੋਂ ਫਿਰ ਪਿੰਡ ਫੱਜੂਪੁਰ ਦੇ ਗੁਰਦੁਆਰਾ ਸਾਹਿਬ ਸਮਾਪਤੀ ਹੋਏਗੀ। ਇਸ ਤੋਂ ਬਾਅਦ 12 ਅਤੇ 13 ਤਰੀਕ ਨੂੰ ਗੁਰਮਤਿ ਸਮਾਗਮ ਹੋਣਗੇ, ਜਿਸ ਵਿੱਚ ਪਹਿਲੇ ਦਿਨ ਡਾਕਟਰ ਸ਼ੇਰ ਸਿੰਘ ਜੀ ਦੇ ਨਿਸ਼ਕਾਮ ਕੀਰਤਨ ਜੱਥਾ, ਅਗਲੇ ਦਿਨ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਹੋਰ ਵੀ ਜਿਹੜੇ ਬੁਲਾਰੇ ਆ ਉਹ ਆ ਕੇ ਸੰਗਤਾਂ ਨਾਲ ਵਿਚਾਰਾਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 17ਵਾਂ ਨਗਰ ਕੀਰਤਨ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਸਜਾਇਆ ਜਾ ਰਿਹਾ ਹੈ, ਜੋ ਸਭ ਸੰਗਤਾਂ ਹਰ ਸਾਲ ਬੜੇ ਪਿਆਰ ਸਤਿਕਾਰ ਨਾਲ ਇਹ ਸੇਵਾਵਾਂ ਕਰਦੀਆਂ ਹਨ।
ਜਿਸ ਵਿੱਚ ਗੁਰੂ ਕਲਗੀਧਰ ਫਾਊਂਡੇਸ਼ਨ ਵੱਲੋਂ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ। ਅਨੇਕਾਂ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਅਨੇਕਾਂ ਤਰ੍ਹਾਂ ਦੇ ਸਮਾਗਮ ਵੀ ਹੋ ਰਹੇ ਹਨ, ਜਿਵੇਂ ਕਿ ਲੰਗਰਾਂ ਦੀ ਸੇਵਾ ਹਸਪਤਾਲ ਜਾ ਰਹੀ ਹੈ, ਔਰ ਜੇ ਕੋਈ ਲੋੜਵੰਦਾਂ ਦੇ, ਗਰੀਬ ਬੱਚਿਆਂ ਦੇ ਵਿਆਹ ਦੀ ਜ਼ਰੂਰਤ ਪੈਂਦੀ ਹੈ ਤੇ ਉੱਥੇ ਵੀ ਹਾਜ਼ਰੀਆਂ ਭਰੀ ਜਾਂਦੀਆਂ ਹਨ। ਇਹ 4 ਦਿਨ ਦਾ ਸਮਾਗਮ ਹਰ ਸਾਲ, ਜਿਵੇਂ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ 10 ਤਰੀਕ ਨੂੰ, 11 ਤਰੀਕ ਨੂੰ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਨਾਲ ਦਸਤਾਰ ਮੁਕਾਬਲੇ, ਤੇ 12-13 ਤਰੀਕ ਨੂੰ ਰਾਤ ਦੇ ਦੀਵਾਨ, ਜਿਸ ਵਿੱਚ ਡਾਕਟਰ ਸ਼ੇਰ ਸਿੰਘ ਜੀ ਮੁਕਾਮ ਕੀਰਤਨੀ ਗੁਰਦਾਸਪੁਰ ਵਾਲੇ ਪਹੁੰਚ ਰਹੇ ਹਨ ਉਚੇਚੇ ਤੌਰ ਤੇ। ਤੇ 13 ਤਰੀਕ ਨੂੰ ਰਾਤ ਦੇ ਦੀਵਾਨਾਂ ਵਿੱਚ 7 ਵਜੇ ਤੋਂ ਲੈ ਕੇ 11 ਵਜੇ ਤੱਕ ਸਾਡੇ ਪੰਥ ਦੇ ਬੜੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਪਹੁੰਚ ਰਹੇ ਹਨ, ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ। ਨਾਲ ਹੀ ਭਾਈ ਬਲਦੇਵ ਸਿੰਘ ਜੀ ਹੈੱਡ ਕੀਰਤਨ ਜਥਾ ਪਹੁੰਚ ਰਿਹਾ ਹੈ, ਜਿਨ੍ਹਾਂ ਸੰਗਤਾਂ ਨੂੰ ਨਿਹਾਲ ਕਰਨਾ ਹੈ। ਬਾਕੀ ਭਾਈ ਸਾਹਿਬ ਨਰਿੰਦਰ ਸਿੰਘ ਜੀ ਤੁਹਾਡੇ ਪਤਾ। ਸੋ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਮਾਗਮਾਂ ਦੇ?
ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਰਿਆਂ ਸਮਾਗਮਾਂ ਵਿੱਚ ਹਾਜ਼ਰੀਆਂ ਜ਼ਰੂਰ ਭਰਨੀਆਂ ਹਨ ਰਾਤ ਦੇ ਸਮਾਗਮਾਂ ਵਿੱਚ, ਖਾਸ ਕਰਕੇ 12 ਤਰੀਕ ਨੂੰ ਜੋ ਖੰਡੇ ਦੀ ਪੌਲ ਛਕਾਈ ਜਾਣੀ ਹੈ ਗੁਰਦੁਆਰਾ ਬੁਰਜ ਸਾਹਿਬ ਵਿਖੇ। ਸਾਡੇ ਕੋਲ ਅੱਠ ਕੁ ਨਾਮ ਆ ਚੁੱਕੇ ਹਨ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰੂ ਵਾਲੇ ਬਣੋ, ਖੰਡੇ ਦੀ ਪੌਲ ਛਕ ਕੇ ਪੰਜ ਕਕਾਰ ਦੇ ਧਾਰਨੀ ਹੋਵੋ ਜੀ। ਇਹੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।